ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਵੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਜੀ ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
94640 ਜੀ 54198।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹਨੂੰ ਇਹ ਚੌਥਾ ਦਿਨ ਆ ਜੀ।
ਚੌਥਾ ਦਿਨ।
ਹਾਂਜੀ।
ਬੱਚਾ ਕੀ ਦੇਤਾ ਕਰਮ ਵਾਲੀ ਨੇ?
ਬੱਸਾ ਜੀ।
ਬੱਚਾ ਦੇਤਾ। ਬੱਚਾ ਬਾਈ ਬੱਚਾ ਗਾ, ਬੱਚੇ ਤੋਂ ਐਸਟੀਮੇਟ ਜਾਂ ਲਾ ਲਿਓ, ਬੱਚੇ ਬਹੁਤ ਚੰਗੇ ਪਾਉਂਦੇ ਆ, ਬਰੀਡ ਫੁੱਲ ਆ ਬਾਈ ਤੇ ਅਡਰ ਆ ਜਿਹੜਾ ਕਮਾਲ ਦਾ। ਕਿੰਨੇ ਬੌਲੇ ਤੇ ਆ ਹੁਣ ਬਾਈ?
ਬੋਲਾ ਡਾਕਟਰ ਹੁਣ ਹੈਗਾ 17-18 ਕਿਲੋ ਬੈਠ ਥੱਲੇ ਤਿਆਰ ਆ।
ਤਿਆਰ ਆ।
ਹਾਂਜੀ।
ਠੀਕ ਆ। ਚਵਾਈ ਕਿਵੇਂ ਆ?
ਚਵਾਈ ਜਮਾ ਇੱਕ ਨੰਬਰ ਆ ਜੀ।
ਤੇ ਜੇਰ ਜੂਰ ਕੰਪਲੀਟ?
ਜੇਰ ਜੂਰ ਦੀ ਸਾਰੀ ਵੀਡੀਓ ਹੈ ਜੀ ਆਪਣੇ ਕੋਲੇ, ਸਾਰੀ ਓਕੇ ਆ ਸਭ।
ਅਡਰ ਬੜਾ ਕਮਾਲ ਦਾ।
ਹਾਂਜੀ ਹਾਂਜੀ।
ਤੇ ਬਾਈ ਬਾਕੀ ਸੁਬਾਹ ਵੀ ਆਹ ਟਾਈਮ ਆ ਜਿਹੜਾ, ਟਾਈਮ ਜ਼ਰੂਰ ਦੱਸਾਂਗੇ ਵੀਡੀਓ ਦਾ, ਸ਼ਾਮ ਤੱਕ ਅਡਰ ਦੇਖਿਓ। 11:13 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਢਿੱਲ ਦੇਖੋ ਲੈ, ਢਿੱਲ ਬਹੁਤ ਪਈ ਆ, ਸਾਰੀਆਂ ਆਹ ਬਲ ਢਿੱਲਾਂ ਕੱਢੂ, ਸ਼ਾਮ ਤੱਕ ਅਡਰ ਜਿਹੜਾ ਵਧੀਆ ਤਿਆਰ ਕਰ ਲੂ। ਕਿਆ ਬਾਤ ਆ, ਫਿਕਸ ਜਿਹਾ ਅਡਰ ਆ ਹਨਾ ਬਾਈ?
ਹਾਂਜੀ ਹਾਂਜੀ, ਬੰਦ ਅਡਰ ਦੀ ਹੈ ਜੀ ਐਂ।
ਬੰਦ ਅਡਰ ਦੀ ਆ।
ਹਾਂਜੀ।
ਤੇ ਥਣ ਦੇਖੋ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ ਬਾਈ। ਤੇ ਬੌਲੇ ਤੋਂ ਚੰਗੇ ਤੋਂ ਸਟਾਰਟ ਹੋਈ ਆ। ਕਿੰਨਾ ਕੁ ਦੁੱਧ ਦੇ ਦੂਗਾ ਐਸਟੀਮੇਟ ਜੀ?
ਦੁੱਧ ਡਾਕਟਰ ਸਾਹਿਬ ਮਾਲਕਾਂ ਨੇ ਦੱਸਿਆ 23-24 ਕਿਲੋ ਪਿਛਲੇ ਸੂਏ ਦਾ, ਐਤਕੀਂ 25 ਤੋਂ ਬਾਹਰ ਬਾਹਰ ਬੈਠ ਦੁੱਧ ਕੱਢ ਦੂ।
ਠੀਕ ਆ। ਥਣ ਬੜਾ ਕਮਾਲ ਦਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ।
ਹਾਂਜੀ ਹਾਂਜੀ
ਅਡਰ ਦੀ ਕੁਆਲਿਟੀ ਬਈ ਕਮਾਲ ਦੀ ਆ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਪਛਾਂ ਤੋਂ ਦੇਖੋ ਲੈ, ਕੋਈ ਐ ਨਹੀਂ ਹੈਗਾ ਵੀ ਟੁੱਟ ਲੇਵਾ, ਪੂਰਾ ਫਿਕਸ ਜਿਹਾ ਅਡਰ ਆ ਬਈ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਫੇਸ ਦੇਖੋ ਬਈ, ਚਾਰੂ ਚੂਰੂ ਵੀ ਫੁੱਲ ਲੱਗਦੀ ਆ ਨਾ,
ਹਾਂਜੀ ਹਾਂਜੀ, ਜਿਹੜਾ ਕੁਛ ਮਰਜ਼ੀ ਸਿੱਟੀ ਜਾਓ ਡਾਕਟਰ ਸਾਹਿਬ ਨਾ ਹੀ ਜਮੇ ਜੀ।
ਕਹਿੰਦੀ ਕੁਛ ਨਹੀਂ ਹਨਾ। ਕਿਆ ਬਾਤ ਆ। ਠੰਡੀ ਠੰਡੀ ਫੁੱਲ ਆ ਨਾ, ਠੰਡੀ ਫੁੱਲ ਆ ਬਾਈ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਹਾਂਜੀ ਹਾਂਜੀ, ਪੂਰੀ ਸੀਲ।
ਫੇਸ ਬੜਾ ਪਿਆਰਾ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ ਬਾਈ ਤੇ ਕੱਦ ਵਿੱਡ ਫੁੱਲ ਆ। ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ, ਫੁੱਲ ਕੱਦ ਆ। ਸਮੀ ਪਲੀ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੋਰਾ ਤਾਰਾ ਦੇਖੋ ਵੀ, ਤੋਰਾ ਤਾਰਾ ਲੈ ਕਮਾਲ, ਇੱਕ ਨੰਬਰ ਤੋਰਾ, ਕਿਆ ਬਾਤ ਆ ਬਾਈ।
ਤੋਰਾ ਤਾਰਾ ਦੇਖ ਡਾਕਟਰ ਸਾਹਿਬ, ਜਮਾ ਇੱਕ ਨੰਬਰ ਆ ਜੀ। ਹਾਂਜੀ।
ਸ਼ਾਮ ਨੂੰ ਦੇਖੋ ਬਈ ਅਡਰ ਹੋਰ ਵੀ ਸੋਹਣਾ ਤਿਆਰ ਕਰ ਲੂ, ਚੰਗੇ ਬੌਲੀ ਤੋਂ ਕਰਮ ਵਾਲੀ ਸਟਾਰਟ ਹੋਈ ਆ, ਕਿਆ ਬਾਤ ਆ ਬਾਈ।
ਮੁੱਲ ਕੀ ਆ ਫਿਰ ਬਾਈ ਇਹਦਾ?
ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼ ਡਾਕਟਰ ਸਾਹਿਬ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਹੋਊਗਾ ਬਿਲਕੁਲ ਜਾਇਜ਼। ਤੋਰਾ ਤਾਰਾ ਦੇਖੋ ਬਈ, ਭਾਂਡਾ ਕਰਮ ਵਾਲੀ ਦਾ ਬਹੁਤ ਚੰਗਾ, ਅਡਰ ਕਮਾਲ ਦਾ। ਕਿਆ ਬਾਤ। ਚਵਾਈ ਚੁਈ ਇੱਕ ਨੰਬਰ ਹੈ ਜੀ।
ਚਵਾਈ ਚੂਈ ਇੱਕ ਨੰਬਰ ਆ ਡਾਕਟਰ ਸਾਹਿਬ, ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ। ਫੇਸ ਚੈੱਕ ਕਰ ਲਓ ਵੈੜ ਦਾ, ਫੇਸ ਬੜਾ ਚੰਗਾ, ਕੁਆਲਿਟੀ ਫੁੱਲ ਆ ਵੈੜ ਚ। ਲੈ ਛੋਟਾ ਜਿਹਾ ਫੇਸ ਆ, ਛੋਟੇ ਛੋਟੇ ਕੰਨ ਆ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ। ਬਾਕੀ ਧਾਰਾਂ ਜਿਹੜੀਆਂ ਮਾਰ ਕੇ ਦਿਖਾਵਾਂਗੇ। ਲੈ ਕਿਆ ਬਾਤ, ਅਡਰ ਦੇਖੋ, ਮਾਰ ਦੇ ਬਈ ਧਾਰਾਂ, ਕੋਈ ਚੱਕਰ ਹੀ ਨਹੀਂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਥਣ ਨੇੜ ਤੋਂ ਚੈੱਕ ਕਰੋ। ਚੋਣ ਦੇਖੋ ਬਈ, ਚੋਣ ਬੜਾ ਚੰਗਾ। ਹਾਂ,
ਚੋਣ ਡਾਕਟਰ ਸਾਹਿਬ ਜਮਾ ਇੱਕ ਨੰਬਰ ਆਇਆ, ਦੇਖੋ ਗੰਨੇ ਵਰਗੀ ਧਾਰ ਪੈਂਦੀ ਆ ਵੈੜ ਦੀ।
ਕਿਆ ਬਾਤ ਹੈ, ਚਵਾਈ ਚੈੱਕ ਕਰੋ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜੀ ਕਰਦਾ ਚੋਈ ਜਾ ਹਨਾ।
ਹਾਂਜੀ ਹਾਂਜੀ, ਬਾਹਲੀ।
ਚਵਾਈ ਚੁਈ ਤਾਂ ਬਾਹਲੀ ਚੰਗੀ ਆ, ਠੰਡੀ ਠੰਡੀ ਫੁੱਲ ਆ। ਲੈ ਬਈ ਮੌਜ ਨਾਲ ਖੜੀ ਹੈ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਚਾਹੇ ਇੱਧਰ ਦੀ ਬਹਿ ਜਾ, ਚਾਹੇ ਇੱਧਰ ਦੀ ਬਹਿ ਜਾ, ਜਮਾ ਵਾਸਤਾ ਵੀ ਨਹੀਂ ਬਹਿਣਾ, ਐ ਨਹੀਂ ਵੀ ਪੈਰ ਵੀ ਚੱਕ ਜੂ ਲੋ।
ਹਿੱਲਣਾ ਤਾਂ ਮੈਂ ਕਹਿੰਦਾ ਕਿਆ ਬਾਤ ਆ ਬਈ, ਤੋਹਫਾ ਹੀ ਆ ਬਈ, ਨਗੀਨਾ ਹੀ ਆ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਧਾਰਾਂ ਪੁੱਠੇ ਪਾਸੇ ਸਿੱਧੇ ਪਾਸੇ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਹੀ ਨਹੀਂ ਬਈ। ਇਹ ਅਡਰ ਦਾ ਜਿਹੜਾ ਭਾਂਡਾ ਨਾ, ਭਾਂਡੇ ਤੋਂ ਜੱਜਮੈਂਟ ਲਾਇਓ।
ਡਾਕਟਰ ਸਾਹਿਬ
ਅਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮਣੀ ਨੇ ਤਿਆਰ ਕਰਿਆ, ਥਣ ਥੁਣ ਪੂਰਾ ਚੰਗਾ। ਮੁੱਲ ਬਾਈ ਦਾ ਜਾਇਜ਼ ਹੀ ਹੋਊਗਾ, ਹੋਊਗਾ ਫੋਨ ਤੇ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।